ਅੱਸੀ।
ਹਾਂਜੀ, ਗੁੱਡ ਮਾਰਨਿੰਗ ਜੀ। ਰਾਤੀ ਫਿਰ ਅਸੀਂ ਇੱਥੇ ਰਿਸ਼ੀਕੇਸ਼ ਪਹੁੰਚੇ ਸੀਗੇ ਲੇਟ, ਤੇ ਇਸ ਕਰਕੇ ਰਾਤੀ ਤਾਂ ਫਿਰ ਵੀਡੀਓ ਬਣੀ ਨਹੀਂ ਹੈਗੀ, ਕਿਉਂਕਿ ਬਾਰਾਂ ਇੱਕ ਵੱਜ ਗਿਆ ਸੀਗਾ, ਤਾਂ ਕਰਕੇ ਰਾਤੀ ਫਿਰ ਵੀਡੀਓ ਐਂਡ ਨਹੀਂ ਕਰ ਸਕੀ। ਤੇ ਹੁਣ ਅਸੀਂ, ਸਾਡਾ ਹੁਣ ਦੂਸਰਾ ਦਿਨ, ਅੱਜ ਦੂਸਰਾ ਦਿਨ ਹੋ ਗਿਆ ਸਟਾਰਟ, ਤੇ ਅੱਜ ਆਪਾਂ ਰਿਸ਼ੀਕੇਸ਼ ਰਾਤੇ ਦੇ ਪਹੁੰਚੇ ਹਾਂ, ਤੇ ਹੁਣ ਆਪਾਂ ਜਾਣਾ ਆ ਗੋਬਿੰਦ ਘਾਟ ਵੱਲ ਨੂੰ। ਇੱਥੋਂ ਹੈਗਾ ਦੋ ਸੌ ਸੱਤਰ ਅੱਸੀ ਕਿਲੋਮੀਟਰ ਹੋਣਾ ਸ਼ਾਇਦ, ਦੇਖਦੇ ਕਿੱਥੇ ਤੱਕ ਪਹੁੰਚ ਹੁੰਦਾ ਹੈ। ਇਹ ਸਾਰਾ ਗੁਰਦੁਆਰਾ ਸਾਹਿਬ ਹੈ, ਰਹਿਣ ਨੂੰ, ਖਾਣ ਨੂੰ, ਨਹਾਉਣ ਨੂੰ ਵਧੀਆ ਪ੍ਰੋਗਰਾਮ ਸਾਰਾ। ਉਹ ਪਿੱਛੇ ਪਹਾੜ ਵੀ ਹੈਗਾ, ਸੂਰਜ ਨਿਕਲਦਾ ਪਿਆ ਹਲੇ, ਟਾਈਮ ਸੱਤ ਵੱਜਣ ਵਾਲੇ ਆ, ਤੇ ਸੰਗਤਾਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ, ਕਿਸੇ ਨੇ ਅੱਗੇ ਨੂੰ ਜਾਣਾ, ਕਿਸੇ ਨੇ ਪਿੱਛੇ ਨੂੰ। ਇਹ ਸਾਹਮਣੇ ਬਾਥਰੂਮ ਆ, ਲੇਡੀਜ਼ ਜੈਂਟਸ, ਵਧੀਆ ਬਾਥਰੂਮ ਹੈ, ਸਾਫ ਸੁਥਰੇ ਆ, ਨਹਾਉਣ ਨੂੰ ਵੀ ਹੈਗੇ ਆ ਵਧੀਆ। ਉੱਪਰ ਸਾਰਾ ਰਹਿਣ ਨੂੰ ਕਮਰੇ ਆ, ਆਹ ਸਾਰੇ ਕਮਰੇ ਆ, ਕਮਰੇ ਆ, ਹਾਲ ਆ ਰਹਿਣ ਨੂੰ, ਏਸੀ ਵਾਲੇ ਕਮਰੇ ਵੀ ਆ। ਮੋਟਰਸਾਈਕਲ ਵਗੈਰਾ ਲਾਉਣ ਨੂੰ ਪਾਰਕਿੰਗ ਆ ਹਾਲ ਹੀ। ਉਹ ਦੂਰ ਦੂਰ ਤੱਕ ਸਾਰੇ ਮੋਟਰਸਾਈਕਲ ਖੜੇ ਆ। ਕਾਫੀ ਮੁੰਡੇ ਸੰਗਤ ਸਵੇਰੇ ਸਵੇਰੇ ਚੱਲ ਗਈ ਆ, ਕਿਉਂਕਿ ਇੱਥੋਂ ਗੋਬਿੰਦ ਘਾਟ ਬਹੁਤ ਦੂਰ ਆ। ਆਹ ਸਾਰਾ ਹੀ ਰਿਸ਼ੀਕੇਸ਼ ਗੁਰਦੁਆਰਾ ਸਾਹਮਣੇ ਜਿਹੜੀ ਬਿਲਡਿੰਗਾਂ ਦੇਖੀਆਂ, ਸਾਰੇ ਕਮਰੇ ਹੀ ਆ ਰਹਿਣ ਨੂੰ ਯਾਤਰੀਆਂ ਵਾਸਤੇ, ਸੰਗਤਾਂ ਵਾਸਤੇ ਕਮਰੇ ਆ, ਹਾਲ ਵੀ ਆ ਖੁੱਲ੍ਹੇ। ਆਹ ਸਾਹਮਣੇ ਲੰਗਰ ਹਾਲ ਹੈ ਸਾਰਾ, ਆਹ ਅੰਦਰ, ਆਹ ਸਾਰਾ ਬਾਹਰ ਵੀ, ਆਹ ਜੋੜਾ ਘਰ ਆ। ਲੰਗਰ ਤਾਂ ਚੱਲਦਾ ਰਹਿੰਦਾ, ਰਾਤੀ ਵੀ ਅਸੀਂ ਇੱਕ ਵਜੇ ਰੋਟੀ ਖਾਧੀ ਸੀ, ਚੱਲਦਾ ਸੀਗਾ ਲੰਗਰ, ਚਾਹ ਪ੍ਰਸ਼ਾਦੇ। ਆਹ ਸਾਹਮਣੇ ਗਠੜੀ ਘਰ ਵੀ ਹੈ, ਗਠੜੀ ਘਰ ਸਮਾਨ ਇੱਥੇ ਜਮ੍ਹਾਂ ਹੋ ਜਾਂਦਾ ਹੈ। ਇੱਦਾਂ ਗੱਦੇ ਸੁੱਟ ਕੇ ਵੀ ਹਾਲ 'ਚ ਸੌਂ ਜਾਂਦੇ ਸਾਰੇ। ਇਹ ਹੈ ਜੀ ਗੁਰਦੁਆਰਾ ਰਿਸ਼ੀਕੇਸ਼ ਵਾਲਾ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਰਿਸ਼ੀਕੇਸ਼। ਸੂਰਜ ਇਹਦੇ ਬਿਲਕੁਲ ਪਿੱਛੇ ਕਰਕੇ
ਬਾਹਰ ਆ ਪਾਣੀ।
ਉਹ ਨਿਸ਼ਾਨ ਸਾਹਿਬ ਲੱਗਿਆ ਹੈ। ਸੰਗਤ ਬਹੁਤ ਹੈ ਇੱਥੇ, ਇੰਨਾ ਰਸ਼ ਹੈ ਤਾਂ ਉੱਪਰ ਵੀ ਬਹੁਤ ਹੋਣਾ ਰਸ਼। ਆਹ ਕੁਛ ਇੱਦਾਂ ਦਾ ਸਾਰਾ ਗੁਰਦੁਆਰਾ ਸਾਹਿਬ ਜੀ ਰਹਿਣ ਨੂੰ।
ਲਓ ਜੀ, ਤੇ ਪ੍ਰਸ਼ਾਦਾ ਛਕ ਲਿਆ ਤੇ ਚਾਹ ਪੀਣ ਲੱਗੇ ਹਾਂ। ਹਾਂਜੀ, ਇੱਥੇ ਇੱਕ ਜਗ੍ਹਾ ਰੁਕੇ ਸੀਗੇ, ਪਿੱਛੇ ਉਹ ਲੰਗਰ ਚੱਲਦਾ ਹੈ ਚਾਹ ਪਕੌੜਿਆਂ ਦਾ, ਤੇ ਚਾਹ ਪਕੌੜੇ ਪੀ ਕੇ ਚੱਲੇ ਆ। ਸ਼੍ਰੀਨਗਰ ਵੱਲ ਜਾ ਰਹੇ ਹਾਂ ਰਿਸ਼ੀਕੇਸ਼ ਤੋਂ, ਤੇ ਰਹਿ ਗਿਆ ਹੁਣ ਸੱਠ ਕਿਲੋਮੀਟਰ। ਤੇ ਹਲੇ ਗੋਬਿੰਦ ਘਾਟ ਅੱਜ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਗੋਬਿੰਦ ਘਾਟ ਬਹੁਤ ਦੂਰ ਹੈ ਇੱਥੋਂ। ਦੇਖਦੇ ਹਾਂ ਪਹੁੰਚ ਹੁੰਦਾ ਕਿ ਨਹੀਂ ਪਹੁੰਚ ਹੁੰਦਾ। ਟ੍ਰੈਫਿਕ ਵੀ ਬਹੁਤ ਹੈ ਕਿਉਂਕਿ ਸਾਰੀ ਇੱਧਰ ਹੀ ਆ, ਚਾਰ ਧਾਮ ਯਾਤਰਾ ਵੀ ਇੱਧਰ ਹੀ ਆ। ਲਓ ਜੀ, ਤੇ ਹੁਣ ਆਪਾਂ ਪਹੁੰਚ ਗਏ ਹਾਂ ਦੇਵ ਪ੍ਰਯਾਗ। ਇਹ ਸਾਹਮਣੇ ਥੱਲੇ ਸੰਗਮ, ਇੱਕ ਸਾਈਡ ਤੋਂ ਆਉਂਦੀ ਆ ਭਾਗੀਰਥੀ, ਇੱਕ ਸਾਈਡ ਤੋਂ ਆਉਂਦੀ ਆ ਅਲਕਨੰਦਾ। ਇੱਦਾਂ ਮੈਨੂੰ ਵੀ ਪਤਾ ਨਹੀਂ ਸੀਗਾ, ਪਰ ਪੁੱਛ ਕੇ ਪਤਾ ਲੱਗਿਆ। ਬਾਕੀ ਜੇ ਗਲਤ ਹੋਇਆ ਤਾਂ ਤੁਸੀਂ ਆਪ ਰਾਈਟ ਕਰ ਦਿਓ। ਅਲਕਨੰਦਾ ਇੱਧਰੋਂ ਆਉਂਦੀ ਹੈ, ਜਿਹਦਾ ਪਾਣੀ ਨੀਲਾ ਜਿਹਾ, ਤੇ ਥੋੜ੍ਹਾ ਜਿਹਾ ਪਾਣੀ ਹੋਰ ਤਰ੍ਹਾਂ ਦਾ ਉਹ ਹੈਗੀ ਆ ਭਾਗੀਰਥੀ। ਤੇ ਦੇਵ ਪ੍ਰਯਾਗ ਇਹਨੂੰ ਸੰਗਮ ਕਹਿੰਦੇ, ਤੇ ਉਹ ਥੱਲੇ ਇਸ਼ਨਾਨ ਕਰਦੇ ਆ। ਆਹ ਆਉਂਦੀ ਇੱਧਰੋਂ ਅਲਕਨੰਦਾ।
ਇਹ ਗੁਰਦੁਆਰਾ ਸਾਹਿਬ ਜੀ ਜਿਹੜਾ ਸ਼੍ਰੀਨਗਰ ਰਿਸ਼ੀਕੇਸ਼ ਤੋਂ ਅੱਗੇ ਪੈਂਦਾ ਇਕਾਨਵੇਂ ਕਿਲੋਮੀਟਰ। ਇਹ ਆ ਮੇਨ ਦਰਬਾਰ ਸਾਹਿਬ ਤੇ ਇੱਥੇ ਮੱਥਾ ਟੇਕ ਕੇ ਆਰਾਮ ਕਰਕੇ ਤੁਹਾਨੂੰ ਚੱਲੇ ਅੱਗੇ। ਇਹ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ। ਇਹ ਸਾਰੇ ਗੁਰਦੁਆਰੇ ਹੇਮਕੁੰਟ ਸਾਹਿਬ ਟਰੱਸਟ ਦੇ ਨਾਲ ਹੀ ਆ ਤੇ ਯਾਤਰਾ ਇਹਨਾਂ ਦੇ ਗੁਰਦੁਆਰਿਆਂ ਦੇ ਦੂਜੇ ਨਾਲੇ ਹੁੰਦੀ ਹੈ, ਕਿਉਂਕਿ ਯਾਤਰਾ ਲੰਬੀ ਹੈ ਤੇ ਰੁਕਣ ਲਈ ਆਪਣੇ ਗੁਰਦੁਆਰੇ ਸਾਹਿਬ ਹੈਗੇ ਤੇ ਇੱਥੇ ਲੰਗਰ ਪਾਣੀ ਵਧੀਆ ਖਾ ਹੋ ਜਾਂਦਾ, ਬਾਥਰੂਮ ਵਗੈਰਾ ਸਾਰਾ ਕੁਛ ਹੈਗਾ, ਰਹਿਣ ਨੂੰ ਵੀ ਸੁਵਿਧਾ ਹੈਗੀ ਹੈ, ਗੱਦੇ ਲੱਗੇ ਹੋਏ ਸਾਹਮਣੇ ਪਏ ਆ ਬੰਦੇ ਸਾਰੇ, ਵਧੀਆ ਪ੍ਰਬੰਧ ਆ। ਹਾਂਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਜੀ, ਹੁਣ ਆਪਾਂ ਹੁਣ ਚੱਲੇ ਅੱਗੇ ਆਪਾਂ। ਤੇ ਪਿਛਲੇ ਗੁਰਦੁਆਰੇ ਤਰ੍ਹਾਂ ਇਹ ਨਾ ਇਹ ਗੁਰਦੁਆਰੇ 'ਚ ਵੀ ਵਧੀਆ ਪ੍ਰਬੰਧ ਸੀਗਾ, ਰੋਟੀ ਪਾਣੀ ਦਾ ਵਧੀਆ ਪ੍ਰਬੰਧ, ਚਾਹ ਲੰਗਰ ਪ੍ਰਸ਼ਾਦਾ ਸਾਰਾ ਮਿਲਦਾ ਤੇ ਬਾਥਰੂਮ ਵਗੈਰਾ ਸਾਰਾ ਵਧੀਆ ਸਹੂਲਤ ਹੈ, ਰਹਿਣ ਨੂੰ ਵਧੀਆ ਸਹੂਲਤ ਹੈ। ਤੇ ਹੁਣ ਆਪਾਂ ਅੱਗੇ ਚੱਲੇ ਹਾਂ, ਥੋੜ੍ਹਾ ਲੇਟ ਹੋ ਗਿਆ, ਥੱਕ ਗਏ ਤਾਂ ਕਰਕੇ ਦੋ ਕੁ ਘੰਟੇ ਇੱਥੇ ਆ ਕੇ ਆਰਾਮ ਰੈਸਟ ਕਰ ਲਈ, ਸੌਂ ਲਿਆ। ਇੱਥੇ ਥੋੜ੍ਹਾ ਰਸ਼ ਉਹਨਾਂ ਨਾਲੋਂ ਘੱਟ ਸੀਗਾ।
ਰੁਦਰਪ੍ਰਯਾਗ,
ਫਿਰ ਪਤਾ ਲੱਗੂਗਾ ਕੀ ਤੇ ਗਾਣਾ।
ਨਗਰਾਸੂ ਗੁਰ ਕਾ ਲੰਗਰ, ਜੋਸ਼ੀਮਠ ਅਠਾਨਵੇਂ ਕਿਲੋਮੀਟਰ, ਗੋਬਿੰਦ ਘਾਟ ਇੱਕ ਸੌ ਤੇਰਾਂ ਕਿਲੋਮੀਟਰ।
ਬਾਬਾ ਆ ਵੀ ਆ।
ਟਾਈਮ ਹੋ ਗਿਆ ਜੀ ਛੇ ਵੱਜ ਗਏ, ਛੇ ਵੱਜ ਕੇ ਦਸ ਮਿੰਟ ਹੋ ਗਏ ਤੇ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ ਨਗਰਾਸੂ। ਨਗਰਾਸੂ ਪਹੁੰਚ ਗਏ ਹਾਂ ਤੇ ਗੋਬਿੰਦ ਘਾਟ ਹੈਗਾ ਇੱਥੋਂ ਸੌ ਕਿਲੋਮੀਟਰ, ਇੱਕ ਸੌ ਦਸ ਕਿਲੋਮੀਟਰ ਤੇ ਚਾਰ ਘੰਟੇ ਦੱਸਦਾ ਗੂਗਲ ਮੈਪ, ਪਰ ਜਿੱਦਾਂ ਅਸੀਂ ਚਲਾਉਂਦੇ ਹਾਂ ਸਾਨੂੰ ਪੰਜ ਛੇ ਘੰਟੇ ਲੱਗ ਜਾਣੇ ਆ। ਤਾਂ ਇਸ ਕਰਕੇ ਅਸੀਂ ਇੱਥੇ ਅੱਜ ਰਾਤ ਰੁਕ ਜਾਣਾ ਤੇ ਸਵੇਰੇ ਜਾਵਾਂਗੇ ਸਾਜਰੇ। ਤੇ ਪਿੱਛੇ ਸਾਰਾ ਗੁਰਦੁਆਰਾ ਸਾਹਿਬ, ਕਮਰੇ ਮਿਲਦੇ ਆ ਕਿਰਾਏ ਤੇ। ਅੱਠ ਸੌ ਰੁਪਇਆ ਸੀਗਾ ਬੈੱਡ ਦਾ ਕਿਰਾਇਆ, ਤੇ ਜੇ ਗੱਦੇ ਲਾ ਕੇ ਬਾਹਰੇ ਸੌਣਾ ਹੋਵੇ ਤਾਂ ਫੇਰ ਫ੍ਰੀ ਆ, ਕੰਬਲ ਦਿੰਦੇ ਤੇ ਗੱਦੇ ਦਿੰਦੇ ਆ। ਇਹ ਆ ਸਾਰੇ ਰਿਹਾਇਸ਼ ਗੁਰਦੁਆਰਾ ਸਾਹਿਬ ਦੀ, ਕਮਰੇ ਇੱਥੇ ਮਿਲਦੇ ਆ। ਤੇ ਉਹ ਸਾਹਮਣੇ ਦਰਬਾਰ ਸਾਹਿਬ ਆ, ਮਹਾਰਾਜ ਦੀ ਬੀੜ ਉੱਧਰ ਹੀ ਆ। ਇੱਧਰ ਹੈਗਾ ਲੰਗਰ ਹਾਲ, ਇਹ ਹੈਗਾ ਲੰਗਰ ਹਾਲ, ਉਹ ਲਿਖਿਆ ਵੀ ਹੈ। ਆ ਸਾਹਮਣੇ ਨਿਸ਼ਾਨ ਸਾਹਿਬ, ਇਹਦੇ ਪਰਲੇ ਪਾਸੇ ਹੈਗੇ ਬਾਥਰੂਮ। ਇੱਧਰ ਹੈਗਾ ਚਾਹ ਪੀਣ ਨੂੰ, ਚਾਹ ਪਈ ਹੈ ਮਿੱਠੀ ਤੇ ਫਿੱਕੀ ਦੋਨੇ। ਤੇ ਅੱਜ ਰਾਤ ਇੱਥੇ ਰੁਕਾਂਗੇ। ਉਹ ਸਾਹਮਣੇ ਪਾਰਕਿੰਗ ਹੈ, ਮੋਟਰਸਾਈਕਲ ਉੱਥੇ ਪਾਰਕ ਕਰ ਦਿੱਤਾ। ਕਾਫੀ ਸੰਗਤ ਹੈ, ਮੋਟਰਸਾਈਕਲ ਲੱਗੀ ਹੋਇਆ। ਇੱਧਰ ਗੱਡੀਆਂ ਵੀ ਲੱਗੀਆਂ। ਉਹ ਮੰਨਾ ਫਿਰਦਾ ਕੋਲਗੇਟ ਲੈਣ ਗਿਆ, ਕੋਲਗੇਟ ਤੇ ਸਾਬਣ ਲੈਣ ਗਿਆ। ਆ ਸਾਹਮਣੇ ਵੀ ਬਾਥਰੂਮ ਹੈ। ਉਹ ਸੂਰਜ ਲੱਗਾ ਛਿਪਣ, ਟਾਈਮ ਹੋ ਗਿਆ ਜ਼ਿਆਦਾ, ਗਾਹਾਂ ਜਾਣ ਦਾ ਟਾਈਮ ਹੈ ਨਹੀਂ ਸੀਗਾ ਹੁਣ। ਇੱਧਰ ਗੱਡੀਆਂ ਖੜੀਆਂ ਕੀਤੀਆਂ। ਹਾਂ ਮੰਨੇ ਕਿਆ ਲੈ ਕੇ ਆਇਆ? ਕੀ ਲੈ ਕੇ ਦਿਖਾ ਪਹਿਲਾਂ। ਇਹ ਲੈ ਕੇ ਆਇਆ ਕੋਲਗੇਟ ਸਾਬਣ, ਨਹਾਊਂਗਾ ਹੁਣ।
ਆ ਮੱਥਾ ਟੇਕ ਕੇ ਆ ਰਹੇ ਆ ਸਾਰੇ ਇੱਧਰ ਮੁੰਡੇ। ਇਹ ਹੁਣ ਜਾ ਕੇ ਰੁਕੂਗੇ ਸ਼੍ਰੀਨਗਰ। ਇਹ ਜਿਹੜਾ ਸ਼੍ਰੀਨਗਰ ਹੈ, ਜੰਮੂ ਕਸ਼ਮੀਰ ਵਾਲਾ ਨਹੀਂ ਹੈਗਾ, ਉਹ ਵਾਲੇ ਸ਼੍ਰੀਨਗਰ ਨਾ ਸਮਝੋ। ਇਹ ਸ਼੍ਰੀਨਗਰ ਹੈਗਾ ਆ ਇੱਧਰ ਉੱਤਰਾਖੰਡ ਦੇ ਵਿੱਚ ਆ। ਸ਼ਹਿਰ ਦਾ ਨਾਮ ਹੈ ਸ਼੍ਰੀਨਗਰ। ਉੱਥੇ ਗੁਰਦੁਆਰਾ ਸਾਹਿਬ ਵੀ ਆ, ਹੇਮਕੁੰਟ ਸਾਹਿਬ ਟਰਸਟ ਵਾਲਿਆਂ ਦੇ ਗੁਰਦੁਆਰੇ ਆ ਸਾਰੇ। ਤੇ ਇਹਨਾਂ ਗੁਰਦੁਆਰਿਆਂ ਕਰਕੇ ਹੀ ਇਹ ਯਾਤਰਾ ਵਧੀਆ ਹੁੰਦੀ ਹੈ, ਕਿਉਂਕਿ ਰੁਕਣ ਨੂੰ, ਖਾਣ ਪੀਣ ਨੂੰ, ਨਹਾਉਣ ਧੋਣ ਨੂੰ ਸਾਰਾ ਵਧੀਆ ਸਿਸਟਮ ਮਿਲਦਾ। ਨਹੀਂ ਤਾਂ ਐਡੀ ਦੂਰ ਔਖਾ ਆਉਣਾ। ਗੁਰਦੁਆਰਿਆਂ 'ਚ ਬੰਦਾ ਵਧੀਆ ਸੇਫ ਆਪਣਾ ਰਹਿ ਲੈਂਦਾ ਹੈ। ਤੇ ਹੁਣ ਆਪਾਂ ਸਵੇਰੇ ਚੱਲਾਂਗੇ ਤੇ ਹੁਣ ਨਹਾ ਨੂਹ ਕੇ ਟੇਕਾਂਗੇ ਮੱਥਾ ਤੇ ਅੱਗੇ ਦੀ ਗੱਲਬਾਤ ਕਰਾਂਗੇ।
ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਹਿ ਬਖਾਨਿਓ।
ਮੰਨਾ ਚੱਲਾ ਮੱਥਾ ਟੇਕਣ,
ਦੋਹਰਾ।
ਨਹਾ ਨੂਹ ਕੇ ਆਇਆ ਹੁਣ ਇਹ।
ਸਗਲ ਦਵਾਰ ਕੋ ਛਾਡ ਕੈ ਗਹਿਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ।
ਉਹ ਮੰਨਿਆ ਠੀਕ ਆ।